Preview. Preview. Preview.
Ladhar ਸਾਹਿਬ।
ਅੱਜ ਅਸੀਂ ਆਪਣਾ ਅ, ਪਿੰਡ ਚੱਕ ਹਕੀਮ ਅ, ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਜਿਹੜਾ ਗੁਰੂ ਧਾਮ ਹੈ, ਅਸੀਂ ਅੱਜ ਉੱਥੇ ਖੜ੍ਹੇ ਹੈਗੇ ਹਾਂ। ਇੱਥੇ ਅੱਜ ਖੜ੍ਹਨ ਦੀ ਜਾਂ ਆਉਣ ਦੀ ਵਿਸ਼ੇਸ਼ ਅ, ਜ਼ਰੂਰਤ ਇਸ ਕਰਕੇ ਪਈ ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਐਸ ਜੀ ਪੀ ਸੀ ਵੱਲੋਂ ਇੱਕ ਅ, ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਕਿ ਜਿਹੜੇ ਦਸ ਗੁਰੂ ਸਾਹਿਬਾਨ ਹੈ, ਉਹਨਾਂ ਨੂੰ ਛੱਡ ਕੇ ਬਾਕੀਆਂ ਨੂੰ ਭਗਤ ਕਿਹਾ ਜਾਵੇ।
Thank.
ਅ, ਆਪਣਾ ਬਹੁਤ ਸਾਰੀਆਂ ਜਿਹੜੀਆਂ ਰਵਿਦਾਸੀਆ ਸਮਾਜ ਦੇ ਨਾਲ ਸੰਬੰਧਿਤ ਜਥੇਬੰਦੀਆਂ ਆ, ਉਹਨਾਂ ਦਾ ਇਕੱਠ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਅ, ਮਸਲਾ ਇਹ ਸੀਗਾ ਕਿ ਵੀ ਜਿਹੜਾ ਇੱਕ ਐਸ ਜੀ ਪੀ ਸੀ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਹੈਗਾ ਕਿ ਆਪਣਾ ਅ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਿਹਾ ਜਾਵੇ ਜਾਂ ਬਾਕੀਆਂ ਨੂੰ ਵੀ ਭਗਤ ਕਿਹਾ ਜਾਵੇ। ਗੁਰੂ ਸਾਹਿਬਾਨ ਸਿਰਫ ਜਿਹੜੇ ਆਪਣੇ ਸਿੱਖ ਗੁਰੂ ਸਾਹਿਬਾਨ ਹੈ, ਦਸ ਗੁਰੂ ਸਾਹਿਬਾਨ ਉਹੀ ਆ ਤੇ ਬਾਕੀ ਹੋਰ ਸਾਰੇ ਭਗਤ ਹੈ। ਤੇ ਇਸ ਤਰ੍ਹਾਂ ਦਾ ਜਿਹੜਾ ਆਪਣਾ ਇਹਨਾਂ ਸੰਤਾਂ ਨੇ ਜਿਹੜਾ ਹੈਗਾ ਬਹੁਤ ਬੁਰਾ ਮਨਾਇਆ ਔਰ ਜਿਹੜੀਆਂ ਬਾਕੀ ਰਵਿਦਾਸ ਅ, ਕੌਮ ਦੇ ਨਾਲ ਸੰਬੰਧਿਤ ਜਥੇਬੰਦੀਆਂ, ਉਹਨਾਂ ਨੇ ਵੀ ਇਸ ਗੱਲ ਦਾ ਬੁਰਾ ਮਨਾਇਆ ਕਿ ਅਸੀਂ ਤਾਂ ਆਪਣੇ ਗੁਰੂ ਨੂੰ ਗੁਰੂ ਕਵਾਂਗੇ, ਰਵਿਦਾਸ ਮਹਾਰਾਜ ਜੀ ਨੂੰ, ਔਰ ਸਤਿਗੁਰੂ ਕਵਾਂਗੇ, ਜਿਵੇਂ ਸਤਿਗੁਰੂ ਕਬੀਰ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ। ਸ- ਉਸ ਤਰ੍ਹਾਂ ਦਾ ਮੈਂ ਇਹ ਸਮਝਦਾ ਹੈਗਾ ਆ ਕਿ ਜਿਹੜਾ ਭਗਤ ਸ਼ਬਦ ਹੈ, ਇਹ ਵੀ ਇੱਕ ਬਹੁਤ ਵੱਡਾ ਭਗਤ ਸ਼ਬਦ ਭਗਤੀ ਤੋਂ ਬਣਿਆ ਹੋਇਆ ਔਰ ਇਹਦੀ ਬਹੁਤ ਵੱਡੀ ਮਹਿਮਾ ਆ। ਭਗਤ ਗੁਰਬਾਣੀ ਦੇ ਵਿੱਚ ਵੀ ਬਹੁਤ ਵਾਰੀ ਜਿਹੜਾ ਭਗਤ ਸ਼ਬਦ ਦਾ ਜਿਹੜੀ ਮਹਿਮਾ ਹੈਗੀ ਆ, ਉਹ ਕੀਤੀ ਗਈ ਹੈ। ਗੁਰਦਾਸ ਭਾਈ ਗੁਰਦਾਸ ਜੀ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਲਿਖਿਆ ਸੀਗਾ, ਜਿਨ੍ਹਾਂ ਨੇ ਆਪਣੇ ਹੱਥ ਨਾਲ, ਉਹਨਾਂ ਨੇ ਜਿਹੜੀਆਂ ਆਪਣੀਆਂ ਵਾਰਾਂ ਦੇ ਵਿੱਚ ਵੀ ਭਗਤ ਸ਼ਬਦ ਤੇ ਖਾਸ ਗੁਰੂ ਕਰਕੇ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਕੀਤੀ ਔਰ ਕਿਹਾ ਕਿ ਜਿਹੜੇ ਚਾਰੇ ਵਰਨ ਹੈ, ਉਹਨਾਂ ਦੇ ਪੈਰੀਂ ਆ ਕੇ ਪਏ ਹੋਏ ਆ। ਸੋ ਇਸ ਕਰਕੇ ਆਪਣਾ ਜਿਹੜਾ ਅ, ਮੈਂ ਸਮਝਦਾ ਹੈਗਾ ਕਿ ਗੁਰੂ ਅ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਬਹੁਤ ਵੱਡੀ ਸਾਡੇ ਪੰਜਾਬੀਆਂ ਤੇ ਖਾਸ ਕਰਕੇ ਸਾਡੇ ਇਸ ਨਾਰਥ ਇੰਡੀਆ ਦੇ ਵਿੱਚ ਮਨੁੱਖਤਾ ਦੇ ਉੱਤੇ ਉਹਨਾਂ ਨੇ ਬਹੁਤ ਵੱਡਾ ਭਲਾ ਕੀਤਾ ਆ। ਬਹੁਤ ਵੱਡਾ ਪੂਰੀ ਦੁਨੀਆ ਨੂੰ ਇੱਕ ਇਹੋ ਜਿਹਾ ਗੁਰੂ ਗ੍ਰੰਥ ਸਾਹਿਬ ਦੀ ਸੰਤਾ- ਅ, ਸੰਪਾਦਨਾ ਕਰਕੇ ਇੱਕ ਗ੍ਰੰਥ ਇਹੋ ਜਿਹਾ ਦਿੱਤਾ ਜਿਹਦੇ ਵਿੱਚ ਜਾਤ ਪਾਤ ਊਚ ਨੀਚ ਤੋਂ ਉੱਪਰ ਉੱਠ ਕੇ ਉਹਨਾਂ ਸੰਤਾਂ ਦੀ ਬਾਣੀ ਨੂੰ ਸ਼ਾਮਲ ਕੀਤਾ ਗਿਆ ਜਿਹੜੇ ਬਿਲਕੁਲ ਰੱਬ ਨਾਲ ਜੁੜੇ ਹੋਏ ਸੀਗੇ। ਉਹਨਾਂ ਨੇ ਨਾ ਕਿਸੇ ਦੀ ਜਾਤ ਦੇਖੀ, ਨਾ ਊਚ ਦੇਖੀ, ਨਾ ਨੀਚ ਦੇਖੀ, ਨਾ ਵਰਣ ਦੇਖਿਆ। ਸੋ ਇਸ ਕਰਕੇ ਜਿਹੜਾ ਆਪਣਾ ਅ, ਅੱਜ ਅਸੀਂ ਅਗਰ ਆਪਣਾ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਵੀ ਕਰ ਰਹੇ ਹਾਂ ਤੇ ਪੰਜਵੇਂ ਪਾਤਸ਼ਾਹ ਦੀ ਦੇਣ ਹੈ, ਕਿਉਂਕਿ ਉਹਨਾਂ ਦੀ ਬਾਣੀ ਸਾਂਭੀ ਗਈ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਸੋ ਇਸ ਕਰਕੇ ਆਪਣਾ ਅ, ਸਤਿਗੁਰੂ ਆਪਣਾ ਜਿਹੜੇ ਅਸੀਂ ਆਪਣਾ ਲੋਕ ਉਹਨਾਂ ਦੇ ਅ, ਆਪਣਾ ਕੌਮ ਦੇ ਵਿੱਚ ਪੈਦਾ ਹੋਏ ਆ, ਰਵਿਦਾਸੀਆ ਕੌਮ ਦੇ ਵਿੱਚ, ਆਧਰਮੀ ਕੌਮ ਦੇ ਵਿੱਚ ਜਾਂ ਰਵਿਦਾਸੀਆ ਸਿੱਖ ਕੌਮ ਦੇ ਵਿੱਚ ਸਾਡਾ ਜਿਹੜਾ ਝੁਕਾਅ ਆ, ਸਾਡੇ ਲੋਕਾਂ ਦਾ ਝੁਕਾਅ ਆ, ਉਹ ਜ਼ਿਆਦਾ ਆ ਕਿ ਅਸੀਂ ਆਪਣਾ ਉਹਨਾਂ ਨੂੰ ਗੁਰੂ ਮੰਨਦੇ ਹਾਂ, ਸਤਿਗੁਰੂ ਮੰਨਦੇ ਹਾਂ। ਤਾਂ ਮੇਰਾ ਮੇਰਾ ਖਿਆਲ ਹੈ ਕਿ ਜਿਹੜਾ ਐਸ ਜੀ ਪੀ ਸੀ ਨੂੰ ਗੁਰੇਜ਼ ਕਰਨਾ ਚਾਹੀਦਾ। ਪਹਿਲੇ ਜਿਹੜੀ ਐਸ ਜੀ ਪੀ ਸੀ ਦੀਆਂ ਵੋਟਾਂ ਹੈਗੀਆਂ ਪੰਜਾਬ ਦੇ ਵਿੱਚ ਸਤਾਈ ਲੱਖ ਰਹਿ ਗਈਆਂ ਆ। ਸਤਾਈ ਲੱਖ ਦਾ ਮਤਲਬ ਹੈਗਾ ਟੋਟਲ ਆਬਾਦੀ ਦਾ ਨੌ ਪਰਸੈਂਟ। ਨੌ ਪਰਸੈਂਟ ਦੇ ਵਿੱਚੋਂ ਜੇ ਆਪਾਂ ਪੰਜਾਹ ਪਰਸੈਂਟ ਕੱਢ ਦਈਏ ਔਰਤਾਂ ਨੂੰ ਤੇ ਕਿੰਨਾ ਰਹਿ ਗਿਆ? ਮਰਦ ਤਾਂ ਸਾਰੇ ਸਾਢੇ ਚਾਰ ਪਰਸੈਂਟ ਰਹਿ ਗਏ ਆ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਸਿੱਖ ਭਾਈਚਾਰਾ ਆ, ਉਹ ਸੁੰਗੜਦਾ ਜਾ ਰਿਹਾ ਆ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ। ਚਾਹੇ ਸਹਿਜਧਾਰੀ ਸਿੱਖ ਹੈ, ਕੋਈ ਆਪਣਾ ਅੰਮ੍ਰਿਤਧਾਰੀ ਸਿੱਖ ਹੈ, ਸਾਰੇ ਸਿੱਖ ਜਿਨ੍ਹਾਂ ਦੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਆ, ਉਹਨਾਂ ਨੂੰ ਆਦਰ ਮਾਨ ਮਿਲਣਾ ਚਾਹੀਦਾ ਆ, ਉਹਨਾਂ ਨੂੰ ਸਤਿਕਾਰ ਮਿਲਣਾ ਚਾਹੀਦਾ ਔਰ ਉਹਨਾਂ ਤੇ ਇਸ ਤਰ੍ਹਾਂ ਦੀਆਂ ਬੰਦਿਸ਼ਾਂ ਨਹੀਂ ਲਾਉਣੀਆਂ ਚਾਹੀਦੀਆਂ ਕਿ ਉਹਨਾਂ ਨੂੰ ਭਗਤ ਕਿਹਾ ਜਾਵੇ, ਉਹਨਾਂ ਨੂੰ ਗੁਰੂ ਕਿਹਾ ਜਾਵੇ। ਸਾਰੇ ਗੁਰੂ ਗ੍ਰੰਥ ਸਾਹਿਬ ਦਾ ਕਹਿੰਦਾ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਤੇ ਆਪਾਂ ਫਿਰ ਕੌਣ ਹੁੰਦੇ ਆ ਜਦੋਂ ਗੁਰੂ ਸਾਹਿਬਾਨ ਹੀ ਇਹ ਗੱਲ ਕਹਿ ਕੇ ਹੈਗੇ ਆ ਕਿ ਨਾ ਭਗਤ ਤੇ ਨਾ ਗੁਰੂ ਤੇ ਨਾ ਕਿਸੇ ਹੋਰ ਦੇ ਵਿੱਚ ਕੋਈ ਫਰਕ ਹੈਗਾ, ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਫਰਕ ਹੈਗਾ, ਤੇ ਫਿਰ ਅਸੀਂ ਉਸ ਤਰ੍ਹਾਂ ਦੀਆਂ ਗੱਲਾਂ ਆਪਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਣਾ ਜਿਹੜੀ ਬਾਣੀ ਦੀ ਵਿਆਖਿਆ ਆ ਜਾਂ ਧਰਮ ਦੀ ਵਿਆਖਿਆ ਆ ਜਾਂ ਅਸੀਂ ਆਪਣਾ ਮਨੁੱਖਤਾ ਨੂੰ ਜੋੜਨ ਦੀ ਗੱਲ ਹੈ, ਉਹਦੇ ਉੱਤੇ ਜ਼ਿਆਦਾ ਪਹਿਰਾ ਦੇਣ ਦੀ ਲੋੜ ਹੈ। ਪੰਜਾਬ ਇੱਕ ਬਹੁਤ ਵਧੀਆ ਖੁਸ਼ਹਾਲ ਕਿੱਤਾ ਖਿੱਤਾ ਆ ਪੂਰੇ ਭਾਰਤ ਦਾ, ਜਿੱਥੇ ਆਪਣਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਸਾਰੇ ਭਗਤਾਂ ਦੀ ਬਾਣੀ ਸਾਨੂੰ ਗੁਰਮੁਖੀ ਭਾਸ਼ਾ ਦੇ ਵਿੱਚ, ਲਿਪੀ ਦੇ ਵਿੱਚ ਉਹ ਮਿਲਦੀ ਆ ਔਰ ਆਪਾਂ ਪੜ੍ਹਦੇ ਆ। ਸਾਰੇ ਹੀ ਲੋਕੀ, ਚਾਹੇ ਉਹ ਕੋਈ ਹਿੰਦੂ ਹੋਵੇ, ਸਿੱਖ ਹੋਵੇ, ਬੋਧੀ ਹੋਵੇ, ਜੈਨ ਹੋਵੇ, ਅਸੀਂ ਸਾਰੇ ਨਤਮਸਤਕ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ। ਲੇਕਿਨ ਗੁਰਦੁਆਰਾ ਸਾਹਿਬ ਤੋਂ ਜਦੋਂ ਇਸ ਤਰ੍ਹਾਂ ਦੇ ਡਿਕਟੇਟਸ ਆਣੇ ਸ਼ੁਰੂ ਹੋ ਜਾਣਗੇ ਕਿ ਫਲਾਣੇ ਨੂੰ ਗੁਰੂ ਕਹੋ, ਫਲਾਣੇ ਨੂੰ ਭਗਤ ਕਹੋ, ਤਾਂ ਲੋਕੀ ਨਿਰਾਸ਼ ਹੋਣਗੇ, ਲੋਕੀ ਲੋਕਾਂ ਦਾ ਮੋਹ ਭੰਗ ਹੋਏਗਾ ਤੇ ਲੋਕੀ ਉਧਰ ਨੂੰ ਮੂੰਹ ਨਹੀਂ ਕਰਨਗੇ। ਧਰਮ ਉਹ ਹੈ ਜਿਹਨੂੰ ਜਿਹਨੂੰ ਵੱਧ ਤੋਂ ਵੱਧ ਫੈਲਾਇਆ ਜਾਵੇ। ਮੈਂ ਅਮਰੀਕਾ ਗਿਆ ਸੀਗਾ, ਉੱਥੇ ਆਪਣਾ ਹੋਟਲ ਦੇ ਵਿੱਚ ਬਾਈਬਲ ਰੱਖੀ ਹੋਈ ਸੀਗੀ। ਹਾਲਾਂਕਿ ਹੋਟਲਾਂ ਦੇ ਵਿੱਚ ਲੋਕੀ ਦਾਰੂ ਵੀ ਪੀਂਦੇ ਆ, ਮਾਸ ਮੱਛੀ ਵੀ ਖਾਂਦੇ ਆ, ਸਾਰਾ ਖਾਂਦੇ ਆ, ਕਿ ਵੀ ਲੋਕੀ ਪੜ੍ਹਨ, ਜੇ ਨਾਲ ਚੁੱਕ ਕੇ ਲਿਜਾਣੀ ਤਾਂ ਲੈ ਜਾਣ। ਤੇ ਅਸੀਂ ਉਹਨਾਂ ਨੂੰ ਕੱਪੜਿਆਂ ਦੇ ਵਿੱਚ ਬੰਨ੍ਹ ਕੇ, ਮੈਂ ਇਸ ਤੇ ਕਮੈਂਟ ਕਰਨਾ ਯੋਗ ਨਹੀਂ ਸਮਝਦਾ, ਕਿਉਂਕਿ ਸਤਿਕਾਰ ਹੈਗਾ ਆ ਸਾਡਾ ਬਾਣੀ ਦਾ ਕਿਵੇਂ ਕਰਨਾ ਹੈਗਾ ਉਹ ਆਪਣਾ ਸਾਡੇ ਜਿਹੜੇ ਰਹਿਨੁਮਾ ਹੈਗੇ ਆ ਉਹਨਾਂ ਨੇ ਦੇਖਣਾ ਆ। ਲੇਕਿਨ ਬਾਣੀ ਘਰ ਘਰ ਪਹੁੰਚੇ, ਜਨ ਜਨ ਤੱਕ ਪਹੁੰਚੇ, ਬਾਣੀ ਨੂੰ ਅਸੀਂ ਸਮਝੀਏ। ਅਸੀਂ ਬਾਣੀ ਨੂੰ ਅਸੀਂ ਸਿਰਫ ਮੱਥਾ ਟੇਕਣ ਤੱਕ ਸੀਮਤ ਰਹਿ ਗਏ ਹਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕੀ ਹੈਗਾ ਉਹਨੂੰ ਅਸੀਂ ਕਦੇ ਧਿਆਨ ਨਾਲ ਸੋਚਣ ਦੀ ਕੋਸ਼ਿਸ਼ ਨਹੀਂ ਕਰਦੇ। ਗੁਰੂ ਨਾਨਕ ਦੇਵ ਜੀ ਤਾਂ ਕਹਿੰਦੇ ਹੈਗੇ ਆ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤੀ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ, ਇਨ ਸਿੱਖਨ ਕੋ ਦਿਉ ਪਾਤਸ਼ਾਹੀ, ਜਾਤ ਕਰੇ ਹਮਰੀ ਬੁਰਾਈ, ਨਹੀਂ ਕੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਹੇ ਗਰੀਬ ਸੇ ਕਰੋੜ ਪੜੇ। ਇਹ ਉਹਨਾਂ ਲੋਕਾਂ ਵਾਸਤੇ ਜਿਹੜਾ ਧਰਮ ਹੈਗਾ ਬਣਾਇਆ ਸੀ ਸਿੱਖ ਧਰਮ, ਖਾਲਸਾ ਪੰਥ, ਜਿਨ੍ਹਾਂ ਦੇ ਅੱਜ ਜਿਨ੍ਹਾਂ ਦੇ ਗੁਰੂ ਸਾਹਿਬਾਨ ਜਾਂ ਉਹਨਾਂ ਦੇ ਜਿਹੜੇ ਕੌਮ 'ਚ ਪੈਦਾ ਹੋਏ ਗੁਰੂ ਸਾਹਿਬਾਨ ਹੈ, ਉਹਨਾਂ ਤੇ ਬੰਦਿਸ਼ਾਂ ਲਾਈਆਂ ਜਾ ਰਹੀਆਂ ਹੈਗੀਆਂ, ਜੋ ਕਿ ਕਤਈ ਠੀਕ ਨਹੀਂ ਹੈਗੀਆਂ, ਪੰਜਾਬ ਦੀ ਸ਼ਾਂਤੀ ਦੇ ਵਾਸਤੇ ਵੀ ਠੀਕ ਨਹੀਂ ਹੈਗੀਆਂ, ਭਾਈਚਾਰਕ ਸਾਂਝ ਲਈ ਠੀਕ ਨਹੀਂ ਹੈਗੀਆਂ। ਸੋ ਮੈਂ ਸਮਝਦਾ ਹੈਗਾ ਕਿ ਜਿਹੜੀ ਆਪਣਾ ਅੱਜ ਦੀ ਇਹ ਇਕੱਤਰਤਾ ਸੀ ਸੰਤਾਂ ਦੀ ਔਰ ਜਥੇਬੰਦੀਆਂ ਦੀ, ਇਹਦੇ ਵਿੱਚ ਉਹਨਾਂ ਨੇ ਇੱਕ ਬੜੀ ਅੱਛੀ ਗੱਲ ਕਹੀ ਆ ਕਿ ਅਸੀਂ ਸਤਿਕਾਰ ਸਭ ਦਾ ਕਰਾਂਗੇ, ਪਰ ਅਸੀਂ ਆਪਣੇ ਗੁਰੂ ਮਹਾਰਾਜ ਨੂੰ ਗੁਰੂ ਕਵਾਂਗੇ, ਸਤਿਗੁਰੂ ਕਵਾਂਗੇ, ਲੇਕਿਨ ਅਸੀਂ ਕਿਸੇ ਦੂਜਾ ਜੇ ਕੋਈ ਸਾਡੇ ਸਤਿਗੁਰੂ ਦੀ, ਗੁਰੂ ਸਾਹਿਬਾਨ ਦੀ, ਗੁਰੂ ਰਵਿਦਾਸ ਮਹਾਰਾਜ ਦੀ ਕੋਈ ਆਪਣਾ ਬੇਅਦਬੀ ਕਰੇਗਾ ਤਾਂ ਉਹ ਅਸੀਂ ਸਹਿਣ ਨਹੀਂ ਕਰਾਂਗੇ। ਮੈਂ ਸਮਝਦਾ ਕਿ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ।
ਅਸੀਂ Global Awareness News ਦੇ ਮਾਧਿਅਮ ਤੇ I S Ladhar ਸਾਹਿਬ ਸੀ ਜਿਹੜੇ ਸਾਡੇ ਜਲੰਧਰ ਵੀ ਰਹੇ ਆ, ਤੋ ਇਹ ਚਿੰਤਕ ਵੀ ਔਰ ਕਾਫੀ ਇਹਨਾਂ ਨੇ ਲਿਖਿਆ ਵੀ, ਲਿਖਾਰੀ ਲਿਖਦੇ ਵੀ ਆ, ਔਰ ਅਸੀਂ ਇਹਨਾਂ ਦੇ ਵਿਚਾਰ ਜਾਣੇ ਆ। ਇਹਨਾਂ ਨੇ ਵਿਚਾਰ ਮਾਨਵਤਾ ਦੇ ਪ੍ਰਤੀ ਬੜੇ ਵਧੀਆ ਦਿੱਤੇ ਨੇ। ਉਹ ਜੋ ਪਹਿਲਾਂ ਸੰਦੇਸ਼ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁੰਦਾ ਸੀਗਾ ਮਾਨਵਤਾ ਦਾ, ਉਹ ਲੱਗਦਾ ਕਿ ਉਹ ਤੋਂ ਲੋਕ ਭਟਕ ਰਹੇ ਆ। ਇਹ ਤਾਂ ਇਸ ਤਰ੍ਹਾਂ ਦੇ ਮੈਸੇਜ ਆ ਰਹੇ ਆ ਜਾਂ ਇਸ ਜਥੇਬੰਦੀਆਂ ਜਿਹੜੀਆਂ ਮੀਟਿੰਗਾਂ ਕਰ ਰਹੀਆਂ। Global Awareness News ਵਿੱਚ ਲੱਧਰ ਸਾਹਿਬ ਦਾ ਸਵਾਗਤ ਹੈ। ਧੰਨਵਾਦ।